ਤੇ ਪੁਲਿਸ ਸਵੇਰੇ ਇੱਕ ਹੀ ਆਫੀਸਰ ਆਇਆ ਸੀ special they came around nine thirty in the morning. So robbery ਤੋਂ ਸਾਢੇ ਤਿੰਨ ਘੰਟੇ ਬਾਅਦ ਉਹ ਆਏ ਹੈਗੇ ਆ। ਪੀਪਲ ਸਾਰੇ ਆਪਣੇ ਜਿੰਨੇ ਵੀ ਕਮਿਊਨਿਟੀ ਹੈਗੀ ਆ, ਸਭ ਡਰੀ ਹੋਈ ਹੈਗੀ ਆ। ਟੂ ਬੀ ਸਰਪ੍ਰਾਈਜ਼, ਸੇਫ ਤਾਂ ਬਿਲਕੁਲ ਸਰ ਜ਼ੀਰੋ ਹੈਗਾ ਕਿ ਸੇਫਟੀ ਬਿਲਕੁਲ ਹੈ ਹੀ ਨਹੀਂ ਇਸ ਲਈ। ਆਫਟਰ ਜੋ ਜੈਕ ਮੁੰਡੀ ਦਾ ਜੋ ਇਨਸੀਡੈਂਟ ਲਾਸਟ ਮੰਥ ਇੱਥੇ ਹੋਇਆ ਹੈਗਾ, ਆਫਟਰ that plaza ਵੈਸੇ ਹੀ ਸਲੋ ਹੋ ਗਿਆ, ਪੀਪਲ ਡਰਦੇ ਹਾਲੇ ਵੀ ਹੈ ਨਾ। ਕੋਈ ਚੇਂਜਿਸ ਸਾਨੂੰ ਅਪ ਨਹੀਂ ਹਾਲੇ ਤੱਕ ਦਿਖ ਰਿਹਾ ਹੈਗਾ। ਐਂਡ ਰੋਬਰੀਜ਼ ਦਾ ਇੰਸੀਡੈਂਟ ਜੋ ਵੀ ਚੱਲ ਰਿਹਾ ਸਰ, it's not from ਹੁਣੇ ਸਟਾਰਟ ਹੋਇਆ, ਲਾਸਟ ਤਿੰਨ ਚਾਰ ਸਾਲ ਤੋਂ ਦੇਖ ਰਹੇ ਹਾਂ। ਸੋ ਫਾਰ ਕਿਸੇ ਵੀ ਕਹਿ ਲਓ ਕਿ ਚਾਹੇ ਐਮ ਪੀ ਹੈ, ਚਾਹੇ ਐਮ ਐਲ ਏ, ਕੋਈ ਵੀ, ਈਵਨ ਕਿ ਕੋਈ ਵੀ ਇਸ ਚੀਜ਼ ਨੂੰ ਲੈ ਕੇ ਕੋਈ ਸੀਰੀਅਸ ਹੈ ਹੀ ਨਹੀਂ। ਤੇ ਉਹਨਾਂ ਨੂੰ ਇੱਕ ਕਹਿ ਲਓ ਇੱਕ ਕਾਈਂਡ ਆਫ ਨਾ ਜੋਕ ਹੈ ਨਾਲ ਹੀ। ਜੇ ਸੇਫਟੀ ਵਾਈਜ਼ ਦੇਖੀਏ, we have sensors ਹੈਗੇ ਆ, ਕੈਮਰਾਜ਼ ਹੈਗੇ ਆ ਨੇ, ਹੁਣ ਆ ਗ੍ਰਿਲਸ ਲੱਗੀਆਂ। ਈਵਨ ਕਿ ਜਦੋਂ ਗਲਾਸ ਬ੍ਰੇਕ ਹੋਇਆ, we we receive the call same time, few second delay ਹੋਊਗਾ ਦੈਟ। ਹੁਣ ਇਸ ਤੋਂ ਬਾਅਦ ਸਿਕਿਉਰਿਟੀ ਆਪਾਂ ਕੀ ਕਰ ਸਕਦੇ ਹੈਗੇ ਆ?
ਇਸ ਵਕਤ ਅਸੀਂ ਹੈਗੇ ਹਾਂ ਬ੍ਰਾਮਲੀ ਐਂਡ ਡਿਊਸਾਈਡ ਇੰਟਰਸੈਕਸ਼ਨ ਵਾਲੇ ਪਲਾਜ਼ੇ ਦੇ ਵਿੱਚ, ਜਿੱਥੇ ਕਿ ਲਗਭਗ ਇੱਕ ਮਹੀਨਾ ਪਹਿਲਾਂ ਅਸੀਂ ਇਸ ਪਲਾਜ਼ੇ ਵਿੱਚ ਆਏ ਸੀ, ਜਦੋਂ ਕਿ ਦਿਨ ਦਿਹਾੜੇ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਸੀ। ਅਜੇ ਇਸ ਘਟਨਾ ਨੂੰ ਇੱਕ ਮਹੀਨਾ ਵੀ ਨਹੀਂ ਅ, ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਇੱਕ ਹੋਰ ਘਟਨਾ ਇਸੇ ਪਲਾਜ਼ੇ ਵਿੱਚ ਵਾਪਰ ਚੁੱਕੀ ਹੈ। ਇਸ ਵਕਤ ਅਸੀਂ ਖੜੇ ਹਾਂ ਕੈਨੇਡਾ ਗੈਜਟਸ ਸਟੋਰ ਦੇ ਬਾਹਰ, ਜਿੱਥੇ ਕਿ ਚੋਰੀ ਦੀ ਘਟਨਾ ਹੋਈ ਹੈ। ਲਗਭਗ ਸਵੇਰੇ ਛੇ ਵਜੇ ਦੇ ਕਰੀਬ ਚੋਰੀ ਦੀ ਇਹ ਘਟਨਾ ਹੋਈ ਹੈ, ਜਿਸ ਦੇ ਵਿੱਚ ਚੋਰ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਇਸ ਤੋਂ ਬਾਅਦ ਪੁਲਿਸ ਦਾ ਕੀ ਰਵੱਈਆ ਰਿਹਾ, ਇਸ ਸਟੋਰ ਦੇ ਓਨਰ ਮਿਸਟਰ ਗੁਰਮੀਤ ਸਿੰਘ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇਹ ਘਟਨਾ ਨੂੰ ਕਿੱਦਾਂ ਅੰਜਾਮ ਦਿੱਤਾ ਗਿਆ। ਜੋ ਜਾਣਕਾਰੀ ਸਾਨੂੰ ਮਿਲੀ ਆ, ਉਹ ਇਹ ਹੈ ਕਿ ਇਹਨਾਂ ਦੇ ਇੱਕ ਹੋਰ ਸਟੋਰ ਦੇ ਉੱਤੇ ਲਗਭਗ ਚਾਰ ਮਹੀਨੇ ਪਹਿਲਾਂ ਚੋਰੀ ਦੀ ਵਾਰਦਾਤ ਹੋਈ ਸੀ ਤੇ ਇਹ ਦੂਸਰੀ ਵਾਰ ਹੈ ਕਿ ਜਦੋਂ ਇਹਨਾਂ ਦੇ ਸਟੋਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਸ ਤੋਂ ਬਾਅਦ ਪੁਲਿਸ ਦਾ ਕੀ ਰਵੱਈਆ ਰਿਹਾ, ਸਥਾਨਕ ਬਿਜ਼ਨੈਸਸ ਦੇ ਵਿੱਚ, ਬਿਜ਼ਨਸ ਓਨਰਸ ਦੇ ਵਿੱਚ ਕਿਸ ਤਰੀਕੇ ਦਾ ਡਰ ਦਾ ਮਾਹੌਲ ਪਾਇਆ ਜਾ ਰਿਹਾ, ਇਸ ਦੇ ਬਾਰੇ ਵਿੱਚ ਗੱਲਬਾਤ ਕਰਾਂਗੇ ਗੁਰਮੀਤ ਜੀ ਦੇ ਨਾਲ। ਕੈਨੇਡਾ ਗੈਜਟਸ ਦੇ ਓਨਰ ਗੁਰਮੀਤ ਜੀ ਇਸ ਵਕਤ ਸਾਡੇ ਨਾਲ ਨੇ। ਗੁਰਮੀਤ ਜੀ, ਅ, ਇਹ ਇਨਸੀਡੈਂਟ ਦੀ ਜਿਸ ਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਕਦੋਂ ਹੋਇਆ?
ਇਹ Saturday morning around six in the morning ਹੋਇਆ, so like early morning. So people ਜਦੋਂ ਸਵੇਰੇ ਛੇ, ਅਰਾਊਂਡ ਛੇ ਵੱਜ ਕੇ ਇੱਕ ਮਿੰਟ 'ਤੇ we got a call from the alarm company ਕਿ ਬ੍ਰੇਕ ਇਨ ਹੈਪਨ ਹੋਇਆ।
ਹੂੰ ਹੂੰ
So we check our C C T V footage ਤੇ ਇੱਕ ਰੋਬਰ ਅੰਦਰ ਸੀਗਾ ਸਟੋਰ ਦੇ ਅੰਦਰ ਸੀ।
ਹੂੰ ਹੂੰ
ਰਾਈਟ ਅਵੇ ਅਸੀਂ ਉਹਨਾਂ ਨੂੰ ਕਿਹਾ ਕਿ ਸਿਕਿਉਰਿਟੀ ਤੇ ਪੁਲਿਸ ਪਲੀਜ਼ ਡਿਸਪੈਚ ਕਰੋ।
ਹੂੰ ਹੂੰ
So meanwhile I got up, get ready, ਤੇ ਮੈਂ ਵੀ I think ਦਸ ਮਿੰਟ 'ਚ ਸਟੋਰ 'ਤੇ ਪਹੁੰਚ ਗਿਆ ਸੀਗਾ।
ਸੋ ਤੁਸੀਂ ਕਿਹਾ ਦਸ ਮਿੰਟ 'ਚ ਸਟੋਰ ਤੇ ਪਹੁੰਚ ਗਏ ਸੀਗੇ, ਸੋ ਦਸ ਮਿੰਟ ਦੇ ਵਿੱਚ ਵਿੱਚ ਕੀ ਉਹ ਚੋਰੀ ਕਰਕੇ ਚਲਾ ਗਿਆ?
ਜੀ ਬਿਲਕੁਲ, ਅਸੀਂ ਛੇ ਇੱਕ 'ਤੇ ਐਂਟਰ ਹੋਇਆ, by six o five he was out of the building by the store.
ਹੂੰ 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 ਹੂੰ
ਉਹ ਜਿੰਨਾ ਉਹਨਾਂ ਨੂੰ I think ਆਇਆ ਕਿ they know what to do, right? So they I think they are professional.
ਹੂੰ ਹੂੰ
ਉਹਨਾਂ ਨੂੰ ਸਾਰਾ ਪਤਾ ਕੀ ਕਰਨਾ, ਕੀ ਨਹੀਂ ਕਰਨਾ ਹੈਗਾ। ਸੋ ਦੇ ਗਲਾਸ ਤੋਂ ਐਂਟਰ ਹੋਏ ਤੋੜ ਕੇ, ਉਸ ਤੋਂ ਬਾਅਦ ਗਲਾਸ ਤੋੜ ਕੇ ਐਂਟਰ ਹੋਏ ਅਤੇ ਵਿਦਇਨ ਚਾਰ ਮਿੰਟ 'ਚ ਆਇਆ ਉਹਨਾਂ ਨੂੰ। ਦੇ ਦੇ ਸੀਨ ਡਿਵਾਈਸਿਸ, ਲੈਪਟਾਪ ਪਏ ਆ, ਫੋਨਸ ਪਏ ਆ, what they seen, they they put in the bag and leave.
ਸੋ ਕਿੰਨੇ ਕੁ ਦਾ ਨੁਕਸਾਨ ਹੋਇਆ? ਕੋਈ ਐਸਟੀਮੇਟ ਹੁਣ ਤੱਕ ਅਰਾਊਂਡ ਜੇ ਤੁਸੀਂ ਲਗਾਇਆ ਹੋਵੇ ਵੀ ਕਿੰਨੇ ਕੁ ਦੀ ਚੋਰੀ ਹੋਈ ਹੈ?
ਰਾਈਟ now estimate ਚੱਲ ਰਿਹਾ ਉੱਤੇ, we still counting, so we expecting twenty five twenty plus easily, ਕਿਉਂਕਿ ਕਾਫੀ ਕੁਛ ਗਿਆ ਹਾਲੇ, because inventory ਕੋਈ ਛੋਟੀ ਫੋਨਸ ਹੈਗੇ ਨੇ, ਆਈਪੈਡਸ ਨੇ, ਲੈਪਟਾਪ, ਛੋਟੀ ਛੋਟੀ ਇਨਵੈਂਟਰੀ ਹੈਗੀ ਹੈ, ਰਾਈਟ?
ਹੂੰ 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 ਹੂੰ
ਉਹ ਕਾਊਂਟ 'ਚ ਹੋ ਰਹੀ ਹੈ। Still counting it, so it can be number is not sure yet, but still counting it.
ਹੂੰ ਹੂੰ
Will come to know within a couple of days.
ਸੋ ਜਦੋਂ ਤੁਸੀਂ ਕਿਹਾ ਕਿ ਇਸ ਦੇ ਬਾਰੇ 'ਚ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਪੁਲਿਸ ਕਿੰਨੇ ਕੁ ਚਿਰ ਤੱਕ ਆ ਗਈ ਸੀ ਫਿਰ?
ਪੁਲਿਸ ਤਾਂ ਸਵੇਰੇ ਸਾਨੂੰ, ਬੇਸਿਕਲੀ ਹੈਰਾਨੀ ਦੀ ਗੱਲ ਮੈਨੂੰ ਇਹ ਲੱਗਦੀ, ਜਦੋਂ ਤੁਸੀਂ ਕਿਹਾ ਪੁਲਿਸ ਡਿਸਪੈਚ ਕਰ ਦਿਓ, ਰਾਈਟ? ਮੈਂ ਇੱਕ ਘੰਟਾ ਸਟੋਰ 'ਤੇ ਵੇਟ ਕੀਤੀ ਅਤੇ ਮੈਂ ਫਿਰ ਅਲਾਰਮ ਕੰਪਨੀ ਨੂੰ ਕਾਲ ਕੀਤਾ ਕਿ ਹਾਲੇ ਤੱਕ ਪੁਲਿਸ ਆਈ ਨਹੀਂ ਹੈਗੀ, ਹੈ ਨਾ?
ਹੂੰ ਹੂੰ
ਅਤੇ ਕਹਿੰਦੇ ਤੁਸੀਂ ਆਪਣੀ ਨੋਨ ਐਮਰਜੈਂਸੀ 'ਤੇ ਕਾਲ ਕਰ ਲਓ, ask them what to do. ਅਤੇ ਪੁਲਿਸ ਸਵੇਰੇ ਇੱਕ ਹੀ ਆਫਿਸਰ ਆਇਆ ਸੀ special, they came around nine thirty in the morning, so robbery ਤੋਂ ਸਾਢੇ ਤਿੰਨ ਘੰਟੇ ਬਾਅਦ ਉਹ ਆਏ ਹੈਗੇ ਆ।
ਹੂੰ ਹੂੰ
ਤਿੰਨ ਘੰਟੇ ਬਾਅਦ।
ਸਾਢੇ ਤਿੰਨ ਘੰਟੇ ਬਾਅਦ। ਹੂੰ ਹੂੰ
ਅਤੇ ਉਹਨਾਂ ਨੇ ਕੋਈ ਐਗਜ਼ੈਕਟ, ਮੈਂ ਪੁੱਛਿਆ ਵੀ ਹਾਊ ਲੌਂਗ, ਤੁਸੀਂ ਕਿੰਨਾ ਟਾਈਮ ਤੱਕ ਆ ਸਕਦੇ, ਕਿ ਮੈਂ ਸਟੋਰ ਦੇ ਅੰਦਰ ਜੇ ਜਾ ਸਕਦਾ ਹਾਂ ਓਪਨ ਕਰਕੇ, ਕਿ to see how much damages, ਕੀ ਕੀ ਗਿਆ ਹੈ ਨਾ, whatever.
ਹੂੰ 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 ਹੂੰ
So they even didn't allow me to go inside at all. ਅਤੇ ਬਸ ਸਾਢੇ ਤਿੰਨ ਘੰਟੇ ਬਾਅਦ ਉਹ ਆਏ ਹੈਗੇ ਆ।
ਸੋ ਜਿਵੇਂ ਤੁਸੀਂ ਗੱਲ ਕੀਤੀ, ਆਪਾਂ ਜਦੋਂ ਗੱਲਬਾਤ ਕਰ ਰਹੇ ਸੀ, ਇਹ ਵੀ ਪਤਾ ਲੱਗਿਆ ਕਿ ਤੁਹਾਡਾ ਇੱਕ ਹੋਰ ਸਟੋਰ ਆ ਜਿੱਥੇ ਅਜੇ ਕੁਝ ਮਹੀਨੇ ਪਹਿਲਾਂ ਉੱਥੇ ਵੀ ਚੋਰੀ ਹੋ ਕੇ ਹਟੀ ਆ।
ਜੀ ਬਿਲਕੁਲ, ਹੋ ਕੇ ਹਟੀ, ਲਾਸਟ ਇਸੀ ਸਾਲ ਜਨਵਰੀ 'ਚ ਹੋ ਕੇ ਹਟੀ ਹੈਗੀ ਆ। We even file the complaint. We surprise ਕਿ ਗਵਰਨਮੈਂਟ ਵਗੈਰਾ ਕੁਛ ਵੀ ਨਹੀਂ ਕਰ ਰਿਹਾ ਕਿ ਇੱਕ ਸੇਫਟੀ ਕੰਸਰਨ ਬਿਲਕੁਲ ਵੀ ਨਹੀਂ ਹੈਗੇ, ਰਾਈਟ? ਜਨਵਰੀ 'ਚ ਹੋ ਕੇ ਹਟੀ, ਹੁਣ ਅਸੀਂ ਹੁਣ ਮਈ ਸ਼ੁਰੂ ਹੋਈ ਹੈ, ਚਾਰ ਮਹੀਨੇ ਦੇ ਗੈਪ ਦੇ ਵਿੱਚ, right? It's tough for us, tough for every business.
ਹੂੰ ਹੂੰ ਸੋ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਕਿ ਸਿਰਫ ਤੁਹਾਨੂੰ ਇਹ ਕੋਈ ਟਾਰਗੇਟ ਕੀਤਾ ਜਾ ਰਿਹਾ ਜਾਂ ਤੁਹਾਨੂੰ ਲੱਗ ਰਿਹਾ ਕਿ ਨਹੀਂ ਵੀ ਜਿਵੇਂ ਆਮ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਉਸੇ ਤਰੀਕੇ ਨਾਲ ਇਸ ਵਾਰੀ ਤੁਹਾਡੇ ਸਟੋਰ ਦਾ ਨੰਬਰ ਆਇਆ ਤੇ ਤੁਹਾਡਾ ਸਟੋਰ ਦੇ ਵਿੱਚ ਇਹ ਵਾਰਦਾਤ ਹੋਈ ਹੈ?
I won't say it's not targeting. ਇੱਕ ਜੋ ਰੈਂਡਮ ਇੱਕ ਪੈਟਰਨ ਚੱਲ ਰਿਹਾ ਮਾਰਕੀਟ ਵਿੱਚ, ਜੁਐਲਰ ਸ਼ਾਪ ਤੇ phone robberies, they very getting common in the market, right?
ਹੂੰ ਜੀ।
ਵੀ ਜਿੱਦਾਂ ਲੋਕੀ ਫੀਲ, ਲੋਕਾਂ ਨੂੰ ਜੋਬ ਹੈ ਨਹੀਂ ਕਿ ਗਵਰਨਮੈਂਟ ਕੁਛ ਕਰ ਨਹੀਂ ਰਹੀ ਹੈਗੀ, they just trying to get this break in ਕਰਕੇ ਆਪਣਾ ਗੁਜ਼ਾਰਾ ਸ਼ਾਇਦ ਕਰ ਰਹੇ ਹੋਣਗੇ, but it's harming a lot.
ਹੂੰ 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 ਅਸੀਂ ਜੁਐਲਰੀ ਸਟੋਰਸ ਦੇ ਉੱਤੇ ਚੋਰੀ ਦੀਆਂ ਘਟਨਾਵਾਂ ਸੁਣੀਆਂ ਸੀ ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਪ੍ਰੋਟੈਕਸ਼ਨ ਕੀਤੀ ਜਾ ਰਹੀ ਸੀ ਉਸ ਨੂੰ ਲੈ ਕੇ ਸਟੋਰ ਦੇ ਬਾਹਰ ਤੇ ਅੰਦਰ, ਅਸੀਂ ਹੁਣ ਦੇਖ ਰਹੇ ਹਾਂ ਕਿ ਸੈਲੂਲਰ ਜਿਹੜੀਆਂ ਸ਼ਾਪਸ ਹੈਗੀਆਂ ਨੇ, ਗੈਜਟ ਸ਼ਾਪਸ ਹੈਗੀਆਂ ਨੇ, ਉਹਦੇ ਵਿੱਚ ਵੀ ਇਸ ਵਕਤ ਚੋਰੀ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ। ਕੀ ਰੀਜ਼ਨ ਲੱਗਦਾ ਤੁਹਾਨੂੰ ਇਹਦਾ? ਤੇ ਮੈਂ ਦੇਖਿਆ ਤੁਸੀਂ ਅ, ਤੁਸੀਂ ਵੀ ਕਾਫੀ ਇਸ ਵਕਤ ਇਹਤਿਆਤ ਵਰਤੇ ਗਏ ਸੀ, ਪਰ ਜੋ ਉਹਨੇ ਬ੍ਰੇਕ ਕੀਤਾ, ਉਹਨੇ ਗਲਾਸ I think break ਕਰਕੇ ਅੰਦਰ ਆਏ ਨੇ।
ਜੀ ਬਿਲਕੁਲ, ਗਲਾਸ ਤੋੜ ਕੇ ਅੰਦਰ ਆਏ ਹੈਗੇ। ਅਸੀਂ ਸੇਫਟੀ ਵਾਈਜ਼ ਸੀ ਦੇਖੋ ਪੂਰਾ ਅਸੀਂ ਜਿੰਨਾ ਆਪਾਂ ਕਰ ਸਕਦੇ ਪੂਰੇ ਕੇਜਿਸ ਵਗੈਰਾ ਪ੍ਰੋਪਰ ਲਗਾਏ ਆਪਣੇ ਐਜ਼ ਅ ਬਿਜ਼ਨਸ ਪਰਸਪੈਕਟਿਵ ਨਾਲ।
ਹੂੰ ਹੂੰ
ਪ੍ਰੋਬਲਮ ਕੀ ਹੈਗੀ, because ਜੇ ਜਿੰਨੇ ਵੀ ਅੱਜ ਦੇ ਇਲੈਕਟ੍ਰੋਨਿਕਸ ਵੈਲਿਊ, ਇੱਕ ਆਈਫੋਨ ਵੀ ਲੈ ਲਈ ਮਿਨੀਮਮ ਛੋਟਾ ਅਰਾਊਂਡ ਅੱਠ ਸੌ ਤੋਂ ਘੱਟ ਉਹ ਵੀ ਨਹੀਂ ਹੈਗਾ, ਐਂਡ ਈਜ਼ੀ ਟੂ ਕੈਰੀ।
ਹੂੰ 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 ਹੂੰ
ਕੋਈ ਜੇਬ 'ਚ ਬੰਦਾ ਚਾਰ ਪੰਜ ਫੋਨ ਦੀ ਜੇਬ 'ਚ ਪਾ ਕੇ ਲੈ ਵੀ ਈਜ਼ੀਲੀ ਪੰਜ ਹਜ਼ਾਰ ਪਲੱਸ ਦੀ ਰੋਬਰੀ ਆਰਾਮ ਨਾਲ ਬਣ ਜਾਂਦੀ ਹੈਗੀ ਨਾ।
ਹੂੰ
ਸੋ ਇਹਨਾਂ ਨਾਲ ਵੀ ਈਜ਼ੀ ਹੈ ਕਿ ਰੈਦਰ ਇਹਨਾਂ ਨੂੰ ਵੀ ਰੋਬ ਕਰ ਲਈਏ ਕਿ ਬਾਹਰ ਨੂੰ ਅਪਸੈਲ ਕਰ ਲਈ ਹੈਗੀ ਹੈ ਕਿ ਇਹਨੂੰ ਕੋਈ ਵੀ ਕੋਈ ਵੀ ਆਈਟਮ ਸਮਾਲ ਹੈਗੀਆਂ, they are like high value items, that's why ਉਹ ਇਹੀ ਚੋਰੀ 'ਤੇ ਲੱਗੇ ਹੋਏ ਨੇ ਸਾਰੇ।
ਹੂੰ ਹੂੰ ਸੋ ਜਦੋਂ ਤੁਸੀਂ ਮਾਰਨਿੰਗ ਜਦੋਂ ਤੁਹਾਨੂੰ ਪਤਾ ਲੱਗਿਆ ਇਸ ਦੇ ਬਾਰੇ ਵਿੱਚ, ਤੁਸੀਂ ਆਪਣੇ ਸਟੋਰ ਤੇ ਉੱਤੇ ਪਹੁੰਚੇ, ਤਾਂ ਉਦੋਂ ਤੱਕ ਉਹ ਜਾ ਚੁੱਕਿਆ ਸੀ ਤੇ ਆਲੇ ਦੁਆਲੇ ਕੋਈ ਲੋਕ ਹੈਗੇ ਸੀ ਜਾਂ ਇਕੱਲੇ ਹੀ ਸੀ ਤੁਸੀਂ ਪਲਾਜ਼ੇ 'ਚ?
ਨਹੀਂ, ਉਸ ਵੇਲੇ ਲੋਕੀ ਆਉਣੇ ਸ਼ੁਰੂ ਹੋ ਗਏ ਸੀ ਪਲਾਜ਼ਾ। ਜਦੋਂ ਮੈਂ ਆਇਆ ਤਾਂ ਲੋਕੀ ਤੇ ਮਾਰਨਿੰਗ ਵਾਕ ਕਰ ਰਹੇ ਸੀ, ਕੋਈ ਕਾਰਸ ਆਲਰੇਡੀ ਇੰਚ ਹੋ ਰਹੀ ਸੀ, ਛੇ ਵਜੇ ਦਾ ਟਾਈਮ ਸੀਗਾ, ਰਾਈਟ?
ਹੂੰ ਹੂੰ
ਅਤੇ I think ਆਪਣੇ ਇੱਥੇ ਕਾਫੀ ਕੋਈ ਪਲਾਜ਼ਾ ਸ਼ੋਪ ਫਿਰ ਓਪਨ ਹੁੰਦੀਆਂ six o'clock in the morning.
Okay.
ਤੋ ਸਵੇਰੇ ਲੋਕੀ ਇੱਥੇ ਘੁੰਮ ਰਹੇ ਸੀ, ਵਾਕਿੰਗ, ਗੱਡੀਆਂ ਤੱਕ ਪਲਾਜ਼ੇ ਵਿੱਚ ਆ ਰਹੀਆਂ ਸੀਗੀਆਂ।
ਸੋ ਕਿਸੇ ਨੇ ਵੀ ਇਹਦੇ ਬਾਰੇ ਚ ਕੋਈ ਘਟਨਾ ਵੇਖੀ ਨਹੀਂ, ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ?
ਨਹੀਂ, ਕਿਸੇ ਨੇ ਕੁਛ ਨਹੀਂ ਇਨਫੋਰਮ ਨਹੀਂ ਕੀਤਾ, ਕੁਝ ਕਾਲ ਨਹੀਂ ਕੀਤਾ। ਹਾਂ, ਮਲਟੀ ਕਾਲਸ ਆਈਆਂ ਸਾਨੂੰ ਅਰਾਊਂਡ ਏਟ ਥਰਟੀ ਕਿ ਤੁਹਾਡੇ ਗਲਾਸ ਬ੍ਰੇਕ ਇੱਦਾਂ ਹੋਇਆ, but in the morning was surprise ਕਿ ਜਦੋਂ have seen ਗੱਡੀਆਂ ਇੱਥੇ ਲੱਗ ਗਈਆਂ, ਦੇਖ ਰਹੇ ਹਾਂ, they just they didn't call us or call nine one one.
ਹੂੰ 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 ਹੂੰ
ਉਹ ਆਪਣੀਆਂ ਗੱਡੀਆਂ ਪਾ ਪਿੱਛੇ ਕਰਕੇ ਕਿ just we don't want to involve this kind situation, they left behind.
ਹੂੰ ਹੂੰ ਅ, ਸਾਨੂੰ ਯਾਦ ਆ ਕਿ ਲਗਭਗ ਇੱਕ ਮਹੀਨੇ ਪਹਿਲਾਂ ਅਸੀਂ ਇੱਥੇ ਆਏ ਸੀ। ਇਸ ਪਲਾਜ਼ਾ ਦੇ ਵਿੱਚ ਗੋਲੀਬਾਰੀ ਦੀ ਇੱਕ ਘਟਨਾ ਹੋਈ ਸੀ, ਜਿਸ ਵਿੱਚ ਇੱਕ ਨੌਜਵਾਨ ਜੈਕ ਮੁੰਡੀ ਦੀ ਮੌਤ ਹੋਈ ਸੀ। ਅੱਜ ਮੈਨੂੰ ਲੱਗਦਾ ਮਹੀਨਾ ਹੀ ਹਜੇ ਨਹੀਂ ਹੋਇਆ ਹੋਣਾ ਉਸ ਘਟਨਾ ਨੂੰ ਕਿ ਦੁਬਾਰਾ ਅਸੀਂ ਇੱਥੇ ਪਹੁੰਚ ਰਹੇ ਹਾਂ ਤੇ ਇੱਕ ਇਹ ਜਿਹੇ ਸੈਂਸਿਟਿਵ ਏਰੀਆ ਦੇ ਵਿੱਚ ਮਹੀਨੇ ਦੇ ਅੰਦਰ ਅੰਦਰ ਇੱਕ ਚੋਰੀ ਦੀ ਵਾਰਦਾਤ ਹੋ ਜਾਂਦੀ ਹੈ। ਸੋ ਇਸ ਵਕਤ ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਕਿੰਨਾ ਕੁ ਸੇਫ ਇਸ ਵਕਤ ਤੁਸੀਂ ਫੀਲ ਕਰ ਰਹੇ ਹੋ? ਇਸੇ ਪਲਾਜ਼ੇ 'ਚ ਇੱਕ ਇਹੋ ਜਿਹੀ ਘਟਨਾ ਹੋ ਚੁੱਕੀ ਹੈ ਸ਼ੂਟਿੰਗ ਦੀ, ਇਸੇ ਪਲਾਜ਼ੇ ਵਿੱਚ ਮਹੀਨੇ ਦੇ ਅੰਦਰ ਅੰਦਰ ਹੁਣ ਚੋਰੀ ਦੀ ਘਟਨਾ ਹੋ ਚੁੱਕੀ ਆ। ਕਿੰਨਾ ਕੁ ਸੇਫ ਖੁਦ ਫੀਲ ਕਰ ਰਹੇ ਹੋ ਤੇ ਬਿਜ਼ਨਸ ਇਸ ਲਈ ਕਰ ਰਹੇ ਹੋ?
See, to be surprise, safe ਤਾਂ ਬਿਲਕੁਲ ਸਰ ਜ਼ੀਰੋ ਹੈਗਾ ਕਿ ਸੇਫਟੀ ਬਿਲਕੁਲ ਹੈ ਹੀ ਨਹੀਂ ਇਸ ਵੇਲੇ। ਆਫਟਰ ਜੋ ਜੈਕ ਮੁੰਡੀ ਦਾ ਜੋ ਇਸ ਲਾਸਟ ਮੰਥ ਇੱਥੇ ਹੋਇਆ ਹੈਗਾ, ਆਫਟਰ that plaza ਵੈਸੇ ਹੀ ਸਲੋ ਹੋ ਗਿਆ, ਪੀਪਲ ਡਰਦੇ ਹਾਲੇ ਵੀ ਹੈ ਨਾ।
ਹੂੰ ਹੂੰ
ਹੁਣ ਜਿਸ ਸਾਨੂੰ ਇਹ ਰੋਬਰੀਜ਼ ਵੱਧ ਰਹੀਆਂ ਜਾਂ ਚੇਨ ਜਾਂ ਨਿਊਜ਼ ਸੁਣਦੇ ਨਾ, ਪੀ ਲੋਕੀ ਘਰੋਂ ਬਾਹਰ ਨਿਕਲਦੇ ਨਹੀਂ ਹੈਗੇ।
ਜੀ।
ਲੋਕਾਂ ਨੂੰ ਤਾਂ ਬਿਲਕੁਲ ਵੀ ਆਪਣੀ ਸੇਫਟੀ ਵਾਈਜ਼ ਉਹ ਵੀ ਕਹਿੰਦਾ ਕਿ ਸਾਨੂੰ ਕੱਲ੍ਹ ਨੂੰ ਇਹ ਨਹੀਂ ਪਤਾ, ਕੱਲ੍ਹ ਨੂੰ ਸਟੋਰ 'ਤੇ ਅਸੀਂ ਜਾ ਰਹੇ, ਕਿੱਥੇ ਜਾ ਰਹੇ ਹਾਂ ਬਾਹਰ, ਕਿ ਕੱਲ੍ਹ ਨੂੰ ਕੀ ਸਿੱਧੀ ਸਾਡੇ ਨਾਲ ਕੋਈ ਭਾਣਾ ਨਾ ਵਰ ਜੇ, ਅਸੀਂ ਘਰ ਨੂੰ ਟਾਈਮ ਸਿਰ ਪਹੁੰਚਾਂਗੇ, ਨਹੀਂ ਪਹੁੰਚਾਂਗੇ, ਸਹੀ ਸਮੇਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ।
ਹੂੰ ਹੂੰ
ਪੀਪਲ ਸਾਰੇ ਸਾਰੇ ਕੱਪੜੇ ਜਿੰਨੇ ਵੀ ਕਮਿਊਨਿਟੀ ਹੈਗੀ ਆ, ਸਭ ਡਰੀ ਹੋਈ ਹੈਗੀ ਆ, ਸਪੈਸ਼ਲੀ ਇਹ ਵਾਲਾ ਏਰੀਆ। ਹੁਣ ਕਾਫੀ ਲੋਕੀ ਸੇਫਟੀ ਵੱਲ ਜ਼ਿਆਦਾ ਕੰਸਰਨ ਹੋ ਗਿਆ। ਹੁਣ ਰੀਸੈਂਟਲੀ ਇਲੈਕਸ਼ਨ ਹੋ ਕੇ ਹਟੇ ਹੈਗੇ ਨੇ, ਸਾਰਾ ਕੁਝ we hoping for better future, but things are still the same. ਕੋਈ ਚੇਂਜਿਸ ਸਾਨੂੰ ਅਪ ਨਹੀਂ ਹਾਲੇ ਤੱਕ ਦਿਖ ਰਿਹਾ ਹੈਗਾ। ਐਂਡ ਰੋਬਰੀਜ਼ ਦਾ ਇੰਸੀਡੈਂਟ ਜੋ ਵੀ ਚੱਲ ਰਿਹਾ ਸਰ, it's not from ਹੁਣੇ ਸਟਾਰਟ ਹੋਇਆ, ਲਾਸਟ ਤਿੰਨ ਚਾਰ ਸਾਲ ਤੋਂ ਦੇਖ ਰਹੇ ਹਾਂ।
ਹੂੰ ਹੂੰ
ਸੋ ਫਾਰ ਕਿਸੇ ਵੀ ਕਹਿ ਲਓ ਕਿ ਚਾਹੇ ਐਮ ਪੀ ਹੈ, ਚਾਹੇ ਐਮ ਐਲ ਏ, ਕੋਈ ਵੀ, ਈਵਨ ਕਿ ਕੋਈ ਵੀ ਇਸ ਚੀਜ਼ ਨੂੰ ਲੈ ਕੇ ਕੋਈ ਸੀਰੀਅਸ ਹੈ ਹੀ ਨਹੀਂ। ਅਤੇ ਉਹਨਾਂ ਦਾ ਇੱਕ ਕਹਿ ਲਓ ਇੱਕ ਕਾਈਂਡ ਆਫ ਨਾ ਜੋਕ ਹੈ ਨਾਲ ਹੀ ਕਿ ਠੀਕ ਹੈ ਜੀ, ਚੋਰੀ ਹੋ ਗਈ, ਇੰਸੀਡੈਂਟ ਹੋ ਗਿਆ, ਇੰਸ਼ੋਰ ਆਓ ਰਿਪੋਰਟ ਕਰੋ, ਇੰਸ਼ੋਰੈਂਸ ਕਲੇਮ ਕਰੋ, done, that's it, good to go ਨਾ। ਇੱਦਾਂ ਨਹੀਂ ਹੈਗਾ, because ਇਸ ਜੇ ਲੌਂਗ ਟਰਮ ਦੇਖੀਏ, it's not good for the business. ਕੱਲ੍ਹ ਨੂੰ ਅਸੀਂ ਸਮੋਲ ਬਿਜ਼ਨਸ, ਕੱਲ੍ਹ ਨੂੰ ਕੱਲ੍ਹ ਨੂੰ ਅਸੀਂ ਕ ਨਹੀਂ ਅੱਗੇ ਸਰਵਾਈਵ ਕਰ ਸਕਦੇ ਹੈਗੇ, ਇੱਦਾਂ ਹੀ ਇੰਸੀਡੈਂਟ ਹੁੰਦੇ ਰਿਪੀਟ ਹੁੰਦੇ ਰਹੇ, ਕਿਉਂਕਿ ਲੋਕ ਕਸਟਮਰਸ ਹੀ ਨਹੀਂ ਆਉਣਗੇ, ਅਸੀਂ ਵੀ ਸਟੋਰ ਓਪਨ ਇਨਵੈਂਟਰੀ ਨਹੀਂ ਰੱਖ ਪਾਵਾਂਗੇ, ਕੁਛ ਨਹੀਂ ਕਰ ਪਾਵਾਂਗੇ।
ਜੀ। ਹੂੰ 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 ਇਸ ਹੂੰ
ਇੱਕ ਚੇਨ ਸਿਸਟਮ ਹੈਗਾ ਵਾ, ਸੇਫਟੀ ਵਾਈਜ਼ ਬਿਲਕੁਲ ਜ਼ੀਰੋ ਇਸ ਵੇਲੇ।
ਸੋ ਪੁਲਿਸ ਦਾ ਕੀ ਰਿਐਕਸ਼ਨ ਸੀ, ਉਹਨਾਂ ਦੀ ਕੀ ਸਟੇਟਮੈਂਟ ਆਈ ਹੈ ਇਸ ਨੂੰ ਲੈ ਕੇ? ਤੁਹਾਡੇ ਨਾਲ ਗੱਲ ਹੋਈ ਜਦੋਂ ਤਾਂ ਉਹਨਾਂ ਨੇ ਤੁਹਾਡਾ ਫਸਟ ਰਿਐਕਸ਼ਨ ਕੀ ਸੀ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਸੀ, ਜਦੋਂ ਪੁਲਿਸ ਵਗੈਰਾ ਆਈ ਹੈ, they are not that surprise ਕਿ ਉਹਨਾਂ ਨੇ ਤਾਂ ਵੈਰੀ ਕਹਿ ਲਓ ਨਾ ਕਿ ਕਾਫੀ ਬ੍ਰੇਕ ਕਹਿ ਲਓ, tea break, every single meal type ਹੋ ਗਿਆ ਉਹਨਾਂ ਨਾਲ ਕਿ ਚਲ ਆ ਕਾਲ ਆ ਗਈ, ਚੋਰੀ ਹੈ, that's it.
ਹੂੰ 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 ਹੂੰ
ਉਹਨਾਂ ਨੇ ਉਹਨਾਂ ਨੇ ਉਹ ਜਸਟ ਆਉਂਦੇ ਆਪਣਾ, they check, they just tell them ਕਿ ਜਸਟ do this process, ਆਪਣਾ ਕਲੇਮ ਫਾਈਲ ਕਰੋ, ਵੀਡੀਓ ਸ਼ੇਅਰ ਕਰ ਦਿਓ ਅਤੇ ਤੁਹਾਨੂੰ ਜਦੋਂ ਕੋਈ ਅਪਡੇਟ ਆ ਗਈ, will give you the update, that nothing else.
ਹੂੰ
ਉਹਨਾਂ ਦਾ ਕੋਈ ਕੰਸਰਨ ਨਹੀਂ ਹੈਗਾ ਕਿ no doubt they are They think they concern, but I don't feel was very something from them ਕਿ ਉਹਨਾਂ ਨੂੰ ਕੋਈ ਕੰਸਰਨ ਹੈਗਾ ਵੀ ਹੈ ਕਿ ਕਿ ਕਿਉਂ ਬਾਰ-ਬਾਰ ਰਿਪੀਟ ਆਫੈਂਡਰ ਜਿਹੜੇ ਆ ਰਹੇ ਆ, ਕਰ ਰਹੇ ਨੇ ਨਾ, ਕਿ ਕੁਝ ਕਰਨਾ ਚਾਹੀਦਾ ਵਾ।
ਸੋ ਜਿਵੇਂ ਤੁਸੀਂ ਸੀਸੀਟੀਵੀ ਫੁਟੇਜ ਦਿਖਾਈ, ਉਹਦੇ ਵਿੱਚ ਇਹ ਲੱਗ ਰਿਹਾ ਹੈ ਕਿ ਵੀ ਉਸ ਪਰਸਨ ਨੂੰ ਸਾਰੀ ਜਾਣਕਾਰੀ ਸੀ ਤੁਹਾਡੇ ਸਟੋਰ ਦੇ ਬਾਰੇ ਵਿੱਚ ਕਿ ਇੱਧਰਲੀ ਸਾਈਡ ਜਿਹੜਾ ਆ ਤੁਸੀਂ ਕੁਝ ਵੀ ਪ੍ਰੋਟੈਕਸ਼ਨ ਲਈ ਨਹੀਂ ਲਗਾਇਆ ਗਿਆ ਜਾਂ ਤੁਹਾਡੇ ਗੈਜਟਸ ਮੇਨ ਕਿੱਥੇ ਪਏ ਸੀ।
ਸੀ
ਸੋ ਬੜੀ ਆਸਾਨੀ ਨਾਲ ਉਹਨਾਂ ਨੇ ਇਸ ਚੀਜ਼ ਨੂੰ ਜਿਹੜਾ
ਸੀ ਪ੍ਰੋਟੈਕਸ਼ਨ ਲਈ ਇਹ ਦੇਖੀਏ, because ਜਿਹੜਾ ਗਲਾਸ ਹੈ, ਡੂਅਲ ਗਲਾਸ ਹੈ, it's not like ਕਿ ਸਿੰਪਲ ਗਲਾਸ ਹੈਗਾ proper, it took few minutes to break the glass, ਇੱਦਾਂ ਨਹੀਂ ਹੈਗਾ।
ਹੂੰ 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 ਹੂੰ
Because end of the day ਦੇਖੋ ਨਾ, ਉਹ ਹੋ ਸਕਦਾ ਕਿ ਐਜ਼ ਅ ਕਸਟਮਰ ਪਹਿਲਾਂ ਵੀ ਸਟੋਰ ਵਿਜ਼ਿਟ ਕੀਤਾ ਹੋਵੇ ਨਾ, ਅਤੇ ਉਹਨੇ he observe that, so he know what to do, what not to do, right?
ਹੂੰ ਹੂੰ
So ਜਿੱਥੇ ਆਇਆ, ਜਦੋਂ ਉਹਨੇ ਦੇਖਿਆ, ਉਹਨੇ ਉੱਥੇ ਆ ਕੇ ਆਪਣਾ ਜੋ ਵੀ ਉਹਨੇ ਸਮਾਨ ਜਿੱਥੋਂ ਚੱਕਣਾ ਸੀਗਾ, ਉੱਥੋਂ ਲੈ ਗਿਆ, that's it. ਜੇ ਸੇਫਟੀ ਵਾਈਜ਼ ਦੇਖੀਏ, we have sensors ਹੈਗੇ ਆ, ਕੈਮਰਾਜ਼ ਹੈਗੇ ਆ ਨੇ, ਹੁਣ ਆਹ ਗ੍ਰਿਲਸ ਲੱਗੀਆਂ।
ਹੂੰ
ਈਵਨ ਕਿ ਜਦੋਂ ਗਲਾਸ ਬ੍ਰੇਕ ਹੋਇਆ, we we receive the call same time, ਇੱਕ ਫਿਊ ਸੈਕਿੰਡ ਦਾ ਡਿਲੇ ਹੋਊਗਾ, ਦੈਟ।
ਹੂੰ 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 ਹੂੰ
ਹੁਣ ਇਸ ਤੋਂ ਬਾਅਦ ਸਿਕਿਉਰਿਟੀ ਆਪਾਂ ਕੀ ਕਰ ਸਕਦੇ ਹੈਗੇ ਆ?
ਸੋ ਤੁਸੀਂ ਜਿਵੇਂ ਗੱਲ ਕੀਤੀ ਹੈ, ਇਸ ਤੋਂ ਪਹਿਲਾਂ ਜਿਹੜਾ ਤੁਹਾਡਾ ਜਨਵਰੀ ਦੇ ਵਿੱਚ ਸਟੋਰ ਦੇ ਉੱਤੇ ਹੋਈ ਸੀ ਲੁੱਟ ਦੀ ਘਟਨਾ, ਉਸ ਨੂੰ ਲੈ ਕੇ ਅਜੇ ਕੋਈ ਕਾਰਵਾਈ ਅੱਗੇ ਪਈ ਆ? ਕੋਈ ਪਤਾ ਲੱਗਿਆ ਕਿਸ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ? ਕੋਈ ਇਹਦੇ ਬਾਰੇ ਵਿੱਚ ਪੁਲਿਸ ਨੇ ਅੱਗੇ ਤੁਹਾਨੂੰ ਫੋਲੋ ਅਪ ਕੋਈ ਦੱਸਿਆ ਹੋਵੇ?
Uh, no answer yet from the police. Peel police, no answers. They still uh, we try to contact like few like last month to get update, but no, nothing yet. Is still working on the case, so nothing much they are offering me or telling us any updates for that.
ਸੋ ਪਹਿਲਾਂ ਅ, ਗੱਲ ਕਰ ਲਈਏ, ਉਸ ਟਾਈਮ ਦੇ ਵਿੱਚ ਪੈਂਡੈਮਿਕ ਸੀ ਤੇ ਉਸ ਤੋਂ ਬਾਅਦ ਹੁਣ ਗੱਲ ਕਰ ਲਈਏ ਤਾਂ ਟੈਰਿਫ ਵਾਰ ਇੱਕ ਤਰੀਕੇ ਨਾਲ ਚੱਲ ਰਹੀ ਹੈ। ਲੋਕਲ ਬਿਜ਼ਨਸ, ਸਮਾਲ ਬਿਜ਼ਨਸ ਇਸ ਦੇ ਲਈ ਇਸ ਵਕਤ ਉੱਤੋਂ ਦੀ ਚੋਰੀ ਦੀਆਂ ਜੋ ਘਟਨਾਵਾਂ ਹੋ ਰਹੀਆਂ ਨੇ, ਬਿਜ਼ਨਸ ਦੇ ਉੱਤੇ ਕਿੰਨਾ ਕੁ ਇੰਪੈਕਟ ਪੈ ਰਿਹਾ ਇਹਨਾਂ ਘਟਨਾਵਾਂ ਦੇ ਕਰਕੇ?
ਸੀ ਬਿਜ਼ਨਸ ਨੂੰ ਲੈ ਕੇ ਬਹੁਤ ਇੰਪੈਕਟ ਪੈ ਰਿਹਾ ਜੀ, ਭਾਵੇਂ ਚੋਰੀ ਹੈ, ਭਾਵੇਂ ਟੈਰਿਫ। ਇਸ ਵੇਲੇ ਜਿਹੜਾ ਸਮਾਲ ਬਿਜ਼ਨਸ ਇਸ ਵੇਲੇ ਹੈਗਾ, ਬਹੁਤ ਜ਼ਿਆਦਾ ਸਰਵਾਈਵ ਕਰ ਰਿਹਾ ਹੈਗਾ ਇਸ ਵੇਲੇ ਨਾ, to to make end meet, because ਇਸ ਵੇਲੇ ਚੀਜ਼ਾਂ ਲੋਕਾਂ ਕੋਲ ਪੈਸਾ ਵੈਸੇ ਨਹੀਂ ਹੈਗਾ।
ਹੂੰ
Everyone know how the market is going around, right? And ਜਦੋਂ ਕਸਟਮਰ ਕੋਈ ਆਉਂਦਾ ਵੀ ਹੈਗਾ, they know they coming for their ਕਿ ਆਪਾਂ ਉਹੀ ਨੂੰ ਰਿਪੇਅਰ ਕਰਵਾ ਲਈਏ, ਕੁਝ ਆਪਣਾ ਸਰਵਾਈਵਲ ਕਰ ਲਈਏ, but nowadays it's getting getting tough day by day.
ਹੂੰ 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 ਸੋ ਜਿਹੜੀ ਆ ਅ, ਚੋਰੀ ਹੋਈ ਹੈ, ਇਹਦੇ ਵਿੱਚ ਸਾਰੇ ਨਵੇਂ ਗੈਜਟਸ ਵਗੈਰਾ ਹੀ ਚੋਰੀ ਹੋਏ ਆ ਜਾਂ ਕੋਈ ਕਸਟਮਰਸ ਦੀਆਂ ਚੀਜ਼ਾਂ ਵੀ ਚੋਰੀ ਹੋਈਆਂ?
ਸੀ ਇਸ ਮਿਕਸ ਹੈ, so we still have some counting ਕਰ ਕੋਈ ਨਵੇਂ ਗੈਜਟਸ, ਕੋਈ ਰੀਫਰਬਿਸ਼ਡ ਡਿਵਾਈਸ ਸੀਗੇ, so inventory is has been gone, but we still counting it, we still up making a list ਕਿ ਕੀ ਆ ਰਿਹਾ, ਕੀ ਨਹੀਂ ਹਾਲੇ ਆ ਰਿਹਾ ਹੈਗਾ ਨਾ, because devices ਕਾਫੀ ਗਈਆਂ ਹੈਗੀਆਂ, ਰਾਈਟ?
ਹੂੰ ਹੂੰ ਹੂੰ
ਹੁਣ ਸਭ ਰੀਕਨਸਾਈਲ, ਕੁਝ ਕਸਟਮਰ ਡਿਵਾਈਸਿਸ ਵੀ ਹੈਗੀਆਂ, ਹੋਪਫੁਲੀ ਇੱਕ we are dealing with them too.
So elections 'ਚ ਵੀ ਇਹ ਚੀਜ਼ਾਂ ਕਾਫੀ ਹੌਟ ਡਿਬੇਟ ਟੌਪਿਕ ਰਹੀਆਂ ਨੇ ਕਿ ਕੋਈ ਕਹਿੰਦਾ ਜੀਟੀਏ ਵਿੱਚ ਕ੍ਰਾਈਮ ਇੰਨਾ ਨਹੀਂ ਹੈਗਾ, ਕੋਈ ਕਹਿੰਦੇ ਜੀਟੀਏ 'ਚ ਕ੍ਰਾਈਮ ਬਹੁਤ ਹੈ। ਸੋ ਇਹ ਘਟਨਾਵਾਂ ਤੋਂ ਬਾਅਦ ਤੁਹਾਡੇ ਮਨ 'ਚ ਸਭ ਤੋਂ ਜ਼ਿਆਦਾ ਫਰਸਟ੍ਰੇਸ਼ਨ ਕਿਸ ਚੀਜ਼ ਨੂੰ ਲੈ ਕੇ ਆ?
ਫਰਸਟ੍ਰੇਸ਼ਨ ਮੈਂ ਇੱਕ ਚੀਜ਼ ਨੂੰ ਲੈ ਕੇ ਸਰ, ਇੱਕ ਹੀ ਮੈਨੂੰ ਸੀਗਾ ਕਿ ਲਾਈਕ if ਜੇ ਤੁਹਾਨੂੰ ਪਤਾ ਕਿ ਰਿਪੀਟਡ ਅਫੈਂਡਰਸ ਹੈਗੇ ਨੇ, you catching every sing every month or twice a month, single one, ਵਾ- ਤੁਸੀਂ ਉਹਨਾਂ ਨੂੰ ਰਿਲੀਜ਼ ਕਰਦੇ ਹੀ ਕਿਉਂ ਹੋ ਜੇ ਤੁਹਾਨੂੰ ਪਤਾ ਉਹਨਾਂ ਕੋਲ ਪੇਪਰ ਵਰਕ ਨਹੀਂ ਹੈਗਾ? ਠੀਕ ਆ, find another way how to deal with them. ਜੇ repeat offender, put the fines to them, put ਕੁਝ ਇੱਕ ਬਣਾਓ, ਇੱਕ ਪ੍ਰੋਸੈਸ ਹੁੰਦਾ ਹਰ ਚੀਜ਼ ਦਾ ਨਾ, ਇੱਕ ਸਿਸਟਮ ਹੁੰਦਾ, but they are not thinking that.
ਹੂੰ ਹੂੰ
ਉਹ ਕੀ ਕਹਿੰਦੇ, ਉਹਨਾਂ ਨੂੰ ਲੱਗਦਾ ਕਿ ਅੱਜ ਫੜ ਲਿਆ, ਕੱਲ੍ਹ ਨੂੰ ਛੱਡ ਲਿਆ ਤਾਂ ਡਨ, ਛੁੱਟੀ।
ਹੂੰ
ਬਟ ਇੱਦਾਂ ਕੁਝ they want ਵੀ ਕੁਝ ਰੂਲਸ ਪਹਿਲਾਂ ਵੀ ਟਫ ਹੋਣੇ ਚਾਹੀਦੇ, ਜਿਹੜੇ ਰਿਪੀਟ ਅਫੈਂਡਰ ਐਟਲੀਸਟ ਦੁਬਾਰਾ ਉਹਨਾਂ ਨੂੰ ਕੋਈ ਮੌਕਾ ਨਾ ਮਿਲੇ। ਜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਕੋਲ ਪੈਸੇ ਨਹੀਂ ਹੈਗੇ, ਜੌਬਸ ਨਹੀਂ ਹੈਗੀਆਂ, ਤਾਂ provide them jobs so they can survive, they can live a better life rather going a wrong way.
ਹੂੰ ਸੋ ਜਦੋਂ ਇਹ ਚੋਰੀ ਦੀ ਘਟਨਾ ਹੋਈ, ਤੁਹਾਡੀ ਇਹ ਸਟੋਰ ਕਿੰਨੀ ਦੇਰ ਤੱਕ ਬੰਦ ਰਿਹਾ ਤੇ ਇਸ ਤੋਂ ਬਾਅਦ ਹੁਣ ਕਸਟਮਰਸ ਕੀ ਰੈਗੂਲਰ ਆਉਣੇ ਸ਼ੁਰੂ ਹੋਏ ਨੇ ਜਾਂ ਅਜੇ ਇਸ ਚੀਜ਼ ਦੇ ਕਰਕੇ ਸਰਵਾਈਵ ਕਰ ਰਹੇ ਹੋ?
ਹਾਂਜੀ, ਕਸਟਮਰਸ ਤਾਂ ਰੈਗੂਲਰ ਆਉਣੇ ਸ਼ੁਰੂ ਹੋ ਗਏ ਸੀਗੇ, but we still surviving, we tough surviving ਕਰਕੇ ਇਨਵੈਂਟਰੀ ਜਾ ਚੁੱਕੀ ਹੈ।
ਹੂੰ ਹੂੰ
Loss is loss, right?
ਹੂੰ
ਭਾਵੇਂ ਡਾਲਰ ਦਾ ਲਾਸ ਭਾਵੇਂ ਮਲਟੀਪਲ ਗ੍ਰੈਂਡ ਦਾ ਲਾਸ, ਰਾਈਟ? ਬਸ ਲੋਕੀ ਥੋੜ੍ਹੇ ਜਿਹੇ ਪਲਾਜ਼ਾ ਲੈ ਕੇ ਡਰੇ ਹੋਏ ਨੇ। ਵੋਲੀਅਮ ਵੈਸੇ ਫੁੱਟਫਾਲ ਬਹੁਤ ਘੱਟ ਗਿਆ as to incident last happen ਹੋਇਆ।
ਹੂੰ ਹੂੰ
ਹੁਣ ਰੋਬਰੀ ਹੋਈ ਹੈ, I think recently what happen, ਕੋਈ ਚੇਨ ਸਨੈਚਿੰਗ ਵੀ ਇਸ ਏਰੀਆ 'ਚ ਕਿਤੇ ਰੀਸੈਂਟਲੀ ਹੋਈ, what I have heard from people, right ਨਾ?
ਹੂੰ ਹੂੰ
ਬਟ ਲੋਕੀ ਬਹੁਤ ਡਰੇ ਪਏ ਇਸ ਏਰੀਆ ਦੇ ਵਿੱਚ ਕਿ ਦੇ not coming, ਆਪਣੇ ਬੱਚੇ ਲੈ ਕੇ ਨਹੀਂ ਬਾਹਰ ਆਉਂਦੇ।
ਹੂੰ
ਕਹਿੰਦੇ ਸ਼ਾਮੀ ਦਾ ਨਾ ਇੰਡੀਆ 'ਚ ਮਾਹੌਲ ਸੀ, ਛੇ ਸੱਤ ਵਜੇ ਘਰੇ ਚਲੇ ਗਏ, ਚਲੇ ਗਏ, that's it.
ਬਿਲਕੁਲ।
ਮੁੜ ਕੇ ਕੱਲ੍ਹ ਨੂੰ ਸ਼ਾਮੀ ਪਤਾ ਨਹੀਂ ਕੱਲ੍ਹ ਨੂੰ ਕੀ ਭਾਣਾ ਵਰਤ ਜੇ, ਰਾਈਟ?
ਹੂੰ ਹੂੰ ਜੀ।
ਅਤੇ ਬਟ ਇਸ ਚੀਜ਼ ਨੂੰ ਲਿਟਰਲੀ ਰਿਜ਼ੋਲਵ ਕਰ ਚਾਹੀਦਾ ਐਜ਼ ਸੂਨ ਐਜ਼ ਪੋਸੀਬਲ।
ਸੋ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ? ਅ, ਇੱਕ ਜੋ ਸਾਡੇ ਬਿਜ਼ਨਸ ਓਨਰ ਨੇ ਇਸ ਵਕਤ, ਆਲਰੇਡੀ ਦੋ ਇੰਸੀਡੈਂਟਸ ਤੁਸੀਂ ਦੇਖ ਚੁੱਕੇ ਹੋ ਆਪਦੇ ਨਾਲ ਤੇ ਤੀਸਰਾ ਇੰਸੀਡੈਂਟ ਜੋ ਪਲਾਜ਼ੇ ਵਿੱਚ ਹੋ ਚੁੱਕਿਆ ਹੈ, ਅਖੀਰ 'ਚ ਕੀ ਕਹਿਣਾ ਚਾਹੋਗੇ?
ਮੇਰਾ ਸਿਰਫ ਇੱਕ ਹੀ ਪੁਆਇੰਟ ਹਾਲੇ ਵੀ ਹੈ, ਇੱਕ ਤਾਂ ਆਪਣੇ ਲਾਜ਼ ਨੂੰ ਥੋੜ੍ਹਾ ਪਲੀਜ਼ ਚੇਂਜ ਕੀਤਾ ਜਾਵੇ। ਜਿਹੜੇ ਤਾਂ ਜਿਹੜੇ ਫਰੋਡ ਚੱਲ ਰਹੇ ਹੁਣ, ਇੰਸ਼ੋਰੈਂਸ ਕੰਪਨੀ ਦੀ ਕਾਫੀ ਸਟ੍ਰਿਕਟ ਅਪ ਹੋ ਰਹੀਆਂ ਹੋ ਗਈਆਂ ਨਾ।
ਹੂੰ ਹੂੰ
ਅਤੇ ਇੱਕ ਚੀਜ਼, ਜਿਹੜੇ local public ਹੈ, we want support from them as well.
ਹੂੰ ਹੂੰ
ਜੇ ਕੱਲ੍ਹ ਨੂੰ ਕੋਈ ਇੰਸੀਡੈਂਟ ਇੱਦਾਂ ਕੁਛ ਹੁੰਦਾ, ਪਲੀਜ਼ ਉਹਨਾਂ ਨੂੰ ਇਸ ਚੀਜ਼ ਨੂੰ ਨਾਈਨ ਵਨ ਰਿਪੋਰਟ ਕਰੋ ਜਾਂ ਕੋਈ ਇੱਦਾਂ ਦਾ ਐਵੀਡੈਂਸ ਕੁਛ ਐਟਲੀਸਟ ਤੁਸੀਂ ਆਪਣੇ ਕੋਲ ਰੱਖ ਲਓ। ਕੱਲ੍ਹ ਨੂੰ ਕੋਈ ਇਨਵੈਸਟੀਗੇਸ਼ਨ ਹੁੰਦੀ ਹੈ, ਉਹ ਪੁਲਿਸ ਵਗੈਰਾ ਉਹਨੂੰ ਬੰਦਿਆਂ ਨੂੰ ਫੜ ਕੇ ਐਟਲੀਸਟ ਕੁਛ ਸਟੈਪ ਲੈ ਸਕੇ ਨਾ ਕਿ ਹੁਣ।
ਸੋ ਅਸੀਂ ਦੇਖਿਆ ਕਿਉਂਕਿ ਇਹ ਪਲਾਜ਼ੇ ਵਿੱਚ ਸਾਡੀ ਕਮਿਊਨਿਟੀ ਨਾਲ ਸੰਬੰਧਿਤ ਸਾਊਥ ਏਸ਼ੀਅਨਸ ਦੀਆਂ ਕਾਫੀ ਸ਼ਾਪਸ ਨੇ, ਸੋ ਪੋਸੀਬਲ ਹੀ ਆ ਕਿ ਉਹ ਬਹੁਤ ਜਣੇ ਉਸ ਟਾਈਮ ਉੱਥੇ ਹੋਣਗੇ, ਸਾਊਥ ਏਸ਼ੀਅਨਸ ਹੋਣਗੇ, ਤੇ ਸਾਡੇ ਲੋਕ ਤਾਂ ਇਹ ਕਹਿੰਦੇ ਆ ਕਿ ਵੀ ਬੜੀ ਮਦਦ ਲਈ ਅੱਗੇ ਆਉਂਦੇ ਨੇ। ਤੁਹਾਨੂੰ ਤੁਸੀਂ ਇਸ ਚੀਜ਼ ਨੂੰ ਦੇਖ ਕੇ ਫਿਰ ਹੈਰਾਨ ਹੋਏ ਕਿ ਵੀ ਇੰਨੇ ਲੋਕ ਪਹੁੰਚੇ ਹੋਏ ਸੀ ਇੱਥੇ, ਸ- ਅ, ਸੈਰ ਕਰ ਰਹੇ ਸੀ, ਪਰ ਕਿਸੇ ਨੇ ਇਹਦੇ ਬਾਰੇ 'ਚ ਇੱਕ ਨੌਂ ਇੱਕ ਇੱਕ ਕਾਲ ਕਰਨਾ ਵੀ ਮੁਨਾਸਿਬ ਨਹੀਂ ਸਮਝਿਆ?
ਯਾਰ, I was totally surprised because ਜਦੋਂ ਮੈਂ ਸਵੇਰੇ ਆਇਆ, ਆਈ ਵਾਸ ਕਾਰ ਲੋਕੀ, I have seen ਲੋਕੀ ਤੁਰਦੇ ਪਏ, ਦੇਖ ਰਹੇ ਵਾਟਸ ਗੋਇੰਗ ਔਨ, ਐਂਡ ਜਦੋਂ ਗੱਡੀਆਂ ਵੀ ਲਗਾਈਆਂ ਇੱਥੇ ਸਾਹਮਣੇ ਪਾਰਕਿੰਗ, they they move back. Maybe ਉਹ ਡਰ ਗਏ ਕਿ they don't want to get involve in this kind situation, ਕੱਲ੍ਹ ਨੂੰ ਕੁਛ ਪ੍ਰੋਬਲਮ 'ਚ ਨਾ ਆ ਜਾਣ।
ਹੂੰ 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 ਹੂੰ
ਬਟ ਇੱਦਾਂ ਨਹੀਂ ਹੁੰਦਾ। ਇੱਕ ਸਪੈਸ਼ਲ ਇੱਕ ਅਪੀਲ ਹੈ ਹਰ ਇੱਕ ਆਪਣੇ ਪੰਜਾਬੀ, ਜਿਹੜਾ ਵੀ ਕਦੇ ਵੀ ਕੋਈ ਇੰਸੀਡੈਂਟ, ਪਲੀਜ਼ ਉਹਨੂੰ ਇੱਕ ਰਿਪੋਰਟ ਕਰ ਦਿਆ ਕਰੋ, ਜਾਂ ਰਿਪੋਰਟ ਨਹੀਂ ਕਰਨਾ ਚਾਹੁੰਦੇ, ਤੁਸੀਂ ਕੋਈ ਇੱਕ ਐਵੀਡੈਂਸ ਰੱਖ ਲਓ।
ਹੂੰ
ਕੱਲ੍ਹ ਨੂੰ ਤੁਸੀਂ ਆਪਣਾ ਜਾ ਕੇ ਇੱਕ ਆਪਣੀ ਆਈਡੈਂਟੀਟੀ ਹਾਈਡ ਕਰਕੇ ਐਟਲੀਸਟ ਇੱਕ ਤੁਸੀਂ ਸਪੋਰਟ ਕਰੋ, ਇੱਕ।
ਹੂੰ ਹੂੰ।
ਜੇ ਇੱਕ ਦੂਜੇ ਸਪੋਰਟ ਨਹੀਂ ਹੋਏਗੀ, ਕ੍ਰਾਈਮ ਕਦੀ ਨਹੀਂ ਘੱਟ ਸਕਦਾ ਤਾਂ।
ਜੀ, ਬਹੁਤ ਬਹੁਤ ਸ਼ੁਕਰੀਆ ਗੱਲ ਕਰਨ।
Thank you.
ਸੋ ਜਿਵੇਂ ਕਿ ਅਸੀਂ ਦੇਖਿਆ ਕਿ ਲਗਾਤਾਰ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਸ਼ੂਟਿੰਗਸ ਦੀਆਂ ਘਟਨਾਵਾਂ ਹੋ ਰਹੀਆਂ ਨੇ, ਕਿਤੇ ਐਕਸਟੋਰਸ਼ਨ ਕਾਲਸ ਆ ਰਹੀਆਂ ਨੇ, ਅਜਿਹੇ ਦੇ ਵਿੱਚ G T A, ਖਾਸ ਤੌਰ ਤੇ G T A ਦੇ ਬਿਜ਼ਨਸ ਬਿਜ਼ਨਸ ਓਨਰਸ ਜਿਹੜੇ ਆਪਣੇ ਆਪ ਨੂੰ ਸੇਫ ਫੀਲ ਨਹੀਂ ਕਰ ਰਹੇ। ਇਲੈਕਸ਼ਨਸ ਦੇ ਵਿੱਚ ਵੀ, ਫੈਡਰਲ ਇਲੈਕਸ਼ਨਸ ਹੋਣ ਚਾਹੇ ਪ੍ਰੋਵਿੰਸ਼ੀਅਲ ਇਲੈਕਸ਼ਨਸ ਤੇ ਹੋਣ, ਅਜਿਹੇ ਦੇ ਵਿੱਚ ਸੇਫਟੀ ਦਾ ਮੁੱਦਾ ਹਮੇਸ਼ਾ ਗਰਮਾਇਆ ਰਿਹਾ ਹੈ। ਪਰ ਇਸ ਨੂੰ ਲੈ ਕੇ ਹੁਣ ਆਉਣ ਵਾਲੇ ਸਮੇਂ ਵਿੱਚ ਸਰਕਾਰਾਂ ਕੀ ਕਰਦੀਆਂ ਨੇ, ਕਿੰਨੇ ਕੁ ਸਖਤ ਨਿਯਮ ਬਣਾਉਂਦੀਆਂ ਨੇ, ਬੇਲ ਰਿਫਾਰਮਸ ਦੀਆਂ ਅਕਸਰ ਗੱਲਾਂ ਬਾਤਾਂ ਹੁੰਦੀਆਂ ਨੇ, ਹੁਣ ਇਹਦੇ ਉੱਤੇ ਅਸਲ ਵਿੱਚ ਐਕਸ਼ਨ ਕੀ ਲਿਆ ਜਾਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਜਦੋਂ ਅਸੀਂ ਲੋਕਲਸ ਨਾਲ ਗੱਲਬਾਤ ਕਰਦੇ ਹਾਂ, ਉਹ ਬਿਲਕੁਲ ਵੀ ਨਾ ਤਾਂ ਬਿਜ਼ਨਸ ਓਨਰਸ ਆਪਣੇ ਆਪ ਨੂੰ ਸੇਫ ਫੀਲ ਕਰਦੇ ਹਨ, ਨਾ ਆਪਣੇ ਬਿਜ਼ਨੈਸਸ ਨੂੰ ਸੇਫ ਫੀਲ ਕਰ ਰਹੇ ਨੇ, ਨਾ ਹੀ ਆਪਣੀ ਜਾਨ ਨੂੰ ਲੈ ਕੇ ਉਹ ਸੇਫ ਫੀਲ ਕਰ ਰਹੇ ਨੇ। ਰੈਡ ਐਫਐਮ ਦੇ ਲਈ ਅਰਪਨ ਚਹਿਲ ਦੇ ਨਾਲ Taranjeet Kaur Ghuman ਦੀ Report.